ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ, ਪਹਿਲਾਂ ਤਾਂ ਇੱਥੇ ਵੀਰਵਾਰ ਦੀਆਂ ਮੁਬਾਰਕਾਂ ਦਿੰਦੇ ਆ ਜੀ। ਬਹੁਤ ਰੂਹਾਂ ਨੇ ਅੱਜ ਮਨ ਲਗਾ ਕੇ ਸੇਵਾ ਜ਼ਰੂਰ ਕੀਤੀ ਹੋਵੇਗੀ ਜੀ। ਸੋ ਇਸ ਦਿਨ ਤੇ ਅਸੀਂ ਉਹ ਮਾਲਕ ਦੀ ਰਹਿਮਤ ਨੂੰ ਪਾ ਸਕਦੇ ਹਾਂ। ਸੋ ਜਿਨ੍ਹਾਂ ਨੇ ਦੁਆਵਾਂ ਫਰਿਆਦਾਂ ਸੱਚੇ ਦਿਲੋਂ ਕੀਤੀਆਂ ਹੈ ਜੀ, ਉਹਨਾਂ ਦੀਆਂ ਅਰਦਾਸਾਂ ਉਹ ਮਾਲਕ ਜ਼ਰੂਰ ਸੁਣਦਾ ਹੈ। ਬਾਕੀ ਕਿਹਨਾਂ ਦੀ ਅਰਦਾਸ ਅੱਜ ਜਲਦ ਕਬੂਲ ਹੋਈ ਹੈ ਜਾਂ ਪਹਿਲੀ ਵਾਰ ਅਰਦਾਸ ਰੱਖੀ ਆ, ਉਹ ਵੀ ਅਰਦਾਸ ਸ਼ਾਇਦ ਅੱਜ ਕਬੂਲ ਜ਼ਰੂਰ ਹੋਈ ਹੋਵੇਗੀ, ਕਿਉਂਕਿ ਕਈ ਤਾਂ ਸਦੀਆਂ ਲਗਾ ਦਿੰਦੇ, ਸਾਲ ਲਗਾ ਦਿੰਦੇ ਹੈ ਅਰਦਾਸਾਂ ਕਰ ਕਰਕੇ ਕਿ ਆ ਸਾਡਾ ਕੰਮ ਬਣ ਜਾਵੇ, ਅਤੇ ਕਈ ਸਾਲ ਬੀਤ ਜਾਂਦੇ ਆ ਅਤੇ ਅਰਦਾਸ ਛੇਤੀ ਨਹੀਂ ਕਬੂਲ ਹੁੰਦੀ, ਪਰ ਹੁੰਦੀ ਜ਼ਰੂਰ ਹੈ। ਅਤੇ ਕਈ ਅਰਦਾਸ ਹੀ ਪਹਿਲੀ ਵਾਰ ਕਰਦੇ ਆ ਅਤੇ ਉਹ ਕਬੂਲ ਹੋ ਜਾਂਦੀ। ਕਿਵੇਂ ਹੋ ਜਾਂਦੀ ਹੈ ਇਹ ਵੀ ਦੱਸਾਂਗੇ, ਅਤੇ ਕਿਹਨਾਂ ਦੀ ਅੱਜ ਅਰਦਾਸ ਕਬੂਲ ਹੋਈ ਹੈ ਉਹ ਵੀ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਪੂਰੀਆਂ ਜ਼ਰੂਰ ਸੁਣਿਆ ਕਰੋ, ਵੀਡੀਓ ਪੂਰੀ ਸੁਣੋ ਤਾਂ ਕਿ ਤੁਹਾਨੂੰ ਬਹੁਤ ਕੁਝ ਇਹਦੇ ਚੋਂ ਸਿੱਖਣ ਨੂੰ ਮਿਲੇਗਾ। ਸੋ ਬਾਕੀ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਤੇ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਇਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਮੈਂ ਸੁੱਤੀ ਪਈ ਸੀ ਤੇ ਸੁਪਨੇ ਦੇ ਵਿੱਚ ਮੇਰੀ ਚੁੰਨੀ ਦਾ ਪੱਲਾ ਜਿਵੇਂ ਇੱਕ ਕੁੱਤੀ ਨੇ ਫੜਿਆ ਹੋਇਆ ਆ। ਸੋ ਇੱਥੇ ਲਿਖਦੇ ਨੇ। ਸੋ ਦੇਖੋ ਜੀ, ਜੇਕਰ ਸੁਪਨੇ ਦੇ ਵਿੱਚ ਦਰਮੇਸ਼ ਨਜ਼ਰ ਆਉਂਦਾ, ਆਪਾਂ ਇੱਥੇ ਦਰਮੇਸ਼ ਹੀ ਕਵਾਂਗੇ। ਸੋ ਦਰਮੇਸ਼ ਨਜ਼ਰ ਆਉਂਦਾ ਹੈ ਜਾਂ ਤੁਹਾਨੂੰ ਕੱਟਦਾ ਆ, ਤੁਹਾਨੂੰ ਕੁਛ ਕਹਿੰਦਾ, ਨੁਕਸਾਨ ਪਹੁੰਚਾ ਰਿਹਾ ਆ, ਅਤੇ ਇੱਥੇ ਆਪਣੇ ਸਿੱਧੀ ਸਿੱਧੀ ਜੀ ਭੈਰੋ ਦੀ ਗੱਲ ਹੋ ਜਾਂਦੀ ਹੈ ਜੀ, ਉਹਨਾਂ ਦੀ ਨਾਰਾਜ਼ਗੀ ਹੋ ਜਾਂਦੀ ਆ ਜਾਂ ਕੋਈ ਗਲਤੀ ਹੋ ਜਾਂਦੀ ਹੈ। ਸੋ ਇਸ ਕਰਕੇ ਜਾਂ ਕਈ ਵਾਰ ਆਪਾਂ ਇੱਥੇ ਛੱਡੋ, ਬਹੁਤੇ ਵਹਿਮ 'ਚ ਨਹੀਂ ਤੁਹਾਨੂੰ ਪਾਵਾਂਗੇ। ਸੋ ਬਸ ਸਿਰਫ ਤੁਸੀਂ ਇੱਕ ਕਰਮ ਕਰਨਾ ਆ ਕਿ ਦਰਮੇਸ਼ ਨੂੰ ਰੋਟੀ ਜ਼ਰੂਰ ਪਾਇਆ ਕਰੋ। ਜਿਵੇਂ ਕਿ ਆ ਗਰਮੀ ਚੱਲ ਰਹੀ ਆ ਅਤੇ ਪਾਣੀ ਤੁਸੀਂ ਗੇਟਾਂ 'ਚ ਰੱਖ ਸਕਦੇ ਆ ਉਹਨਾਂ ਲਈ ਇੱਕ ਬਰਤਨ 'ਚ ਪਾ ਕੇ, ਅਤੇ ਜੇਕਰ ਦਰ 'ਤੇ ਦਰਮੇਸ਼ ਕੋਈ ਵੀ ਆਉਂਦਾ ਹੈ ਉਹਨੂੰ ਭੁੱਖੇ ਨਾ ਮੋੜੋ ਅਤੇ ਮਾਰਨਾ ਨਹੀਂ ਹੈ। ਜੇਕਰ ਕੁਛ ਦੇ ਨਹੀਂ ਸਕਦੇ ਤਾਂ ਮਾਰਿਆ ਕਦੇ ਨਾ ਕਰੋ ਜੀ। ਸੋ ਉਹਨਾਂ ਨੂੰ ਜ਼ਰੂਰ ਕੁਛ ਨਾ ਕੁਛ ਖਾਣ ਨੂੰ ਪਾਇਆ ਕਰੋ ਜੀ। ਦਰਮੇਸ਼ ਦੀ ਸੇਵਾ ਜਿਹੜੇ ਕਰ ਲੈਂਦੇ ਨੇ, ਸੋ ਉਹਨਾਂ ਦੇ ਨਾਲ ਪੀਰ ਫਕੀਰ ਸਿੱਧੇ ਹੋ ਜਾਂਦੇ ਨੇ।
ਸੋ ਇੰਨਾ ਕੁ ਹੀ ਕਰਮ ਕਰ ਲਿਆ ਕਰੋ ਵਿਸ਼ਵਾਸ ਰੱਖ ਕੇ। ਸੋ ਕਰਮ ਕਰਨ ਦੇ ਸਿਰ ਤੇ ਹੀ ਹਰ ਇੱਕ ਬਲਾ ਨੂੰ ਟਾਲਿਆ ਜਾ ਸਕਦਾ ਹੈ ਜੀ। ਕੀਤੇ ਕਿਰਾਏ ਨੂੰ ਵੀ ਜੇਕਰ ਮੋੜਨਾ ਹੈ ਤਾਂ ਇੱਥੇ ਕਰਮਾਂ ਦੀ ਜ਼ਰੂਰਤ ਪੈਂਦੀ ਹੈ। ਜਿੰਨੇ ਚੰਗੇ ਕਰਮ ਹੋਣਗੇ ਉਨਾ ਹੀ ਇਹ ਚੀਜ਼ਾਂ ਸਾਡੇ 'ਤੇ ਅਸਰ ਨਹੀਂ ਕਰਨਗੀਆਂ ਜੀ। ਸੋ ਬਸ ਇਹਨਾਂ ਗੱਲਾਂ ਦਾ ਧਿਆਨ ਰੱਖੋ। ਸੋ ਹੁਣ ਨਾਲ ਹੀ ਇੱਕ ਆਪਾਂ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਅਸੀਂ ਪੀਰਾਂ ਨੂੰ ਮੰਨਦੇ ਹਾਂ, ਪਰ ਮੇਰੀ ਮੈਰਿਜ ਨਹੀਂ ਹੋ ਰਹੀ, ਰਿਸ਼ਤਾ ਚੰਗਾ ਨਹੀਂ ਮਿਲਦਾ। ਸੋ ਕਹਿੰਦੇ ਕਿ ਬਠਿੰਡੇ ਤੋਂ ਆ ਸ਼ਾਇਦ। ਸੋ
ਕਹਿੰਦੇ ਕਿ ਕੁਛ ਸਾਨੂੰ ਦੱਸਿਆ ਜਾਵੇ, ਅਸੀਂ ਕਿਸੇ ਤੋਂ ਪੁੱਛਿਆ ਸੀ, ਕਹਿੰਦੇ ਕਿ ਰਿਸ਼ਤਾ ਬੰਨਿਆ ਹੋਇਆ ਆ, ਸੰਜੋਗ ਬੰਨੇ ਹੋਏ ਆ। ਸੋ ਦੇਖੋ ਜੀ, ਅਸੀਂ ਤਾਂ ਇਹ ਗੱਲਾਂ 'ਤੇ ਯਕੀਨ ਨਹੀਂ ਕਰਦੇ ਕਿ ਕਿਸੇ ਨੇ ਕੁਛ ਕਰ ਦਿੱਤਾ, ਕੁਛ ਬੰਨਣ ਲਗਾ ਦਿੱਤਾ। ਸੋ ਹੋ ਹੋਇਆ ਸਾਡੇ ਨਾਲ ਵੀ ਬਹੁਤ ਕੁਛ ਹੈ ਜ਼ਿੰਦਗੀ ਵਿੱਚ ਦੇਖਿਆ ਜਾਵੇ, ਉਹ ਚੀਜ਼ਾਂ ਦਿਖਣ ਨੂੰ ਮਿਲਦੀਆਂ ਸੀ ਜਿਨ੍ਹਾਂ ਨੂੰ ਦੇਖ ਕੇ ਬੰਦਾ ਟੈਨਸ਼ਨ ਪਾ ਲੈਂਦਾ ਆ ਅਤੇ ਡਿਪਰੈਸ਼ਨ 'ਚ ਰਹਿਣ ਲੱਗ ਪੈਂਦਾ ਆ। ਸੋ ਇਹ ਗੱਲਾਂ ਨੂੰ ਸੋਚ ਵਿਚਾਰ ਕੇ ਜੇਕਰ ਤੁਸੀਂ ਬੈਠ ਜਾਓਗੇ ਤਾਂ ਕਦੇ ਜ਼ਿੰਦਗੀ 'ਚ ਅੱਗੇ ਨਹੀਂ ਵੱਧ ਪਾਓਗੇ। ਜੇਕਰ ਸੇਵਾ ਕਰਦੇ ਹੋ, ਕਹਿੰਦੇ ਕਿ ਨਾ ਜੇ ਮਾਲਕ ਦਾ ਜ਼ਿਕਰ ਕਰਦੇ ਹੋ ਤਾਂ ਫਿਰ ਫਿਕਰ ਕਰਨਾ ਛੱਡ ਦਿਓ, ਉਹਦੇ ਅੱਗੇ ਹੀ ਸਾਰੀ ਫਰਿਆਦ ਰੱਖੋ, ਉਹਦੇ 'ਤੇ ਡੋਰ ਸੁੱਟ ਦਿਓ, ਉਹ ਜੋ ਕਰੇਗਾ ਚੰਗਾ ਕਰੇਗਾ। ਉਹਦੇ ਅੱਗੇ ਬੈਠ ਕੇ ਅਰਦਾਸ ਬੇਨਤੀ ਕਰੋ, ਉਹਦੇ ਮੂਹਰੇ ਰੋਵੋ, ਉਹਨੂੰ ਦੁੱਖ ਦੱਸੋ। ਆਪ ਨਹੀਂ ਮਾੜਾ ਸੋਚਣਾ, ਨਾ ਆਪ ਫਿਰਨਾ ਹੈ। ਜਦੋਂ ਅਸੀਂ ਥਾਂ ਥਾਂ ਫਿਰਨ ਲੱਗ ਪੈਂਦੇ ਵਹਿਮਾਂ ਦੇ ਵਿੱਚ ਪੈ ਕੇ, ਤੇ ਉਦੋਂ ਜ਼ਿੰਦਗੀ ਦੀ ਕਹਾਣੀ ਉਲਝ ਜਾਂਦੀ ਹੈ। ਸੋ ਜੇਕਰ ਸੌਖੇ ਰਹਿਣਾ ਚਾਹੁੰਦੇ ਹੋ ਤੇ ਮਨ 'ਚੋਂ ਵਹਿਮ ਕੱਢ ਦਿਓ। ਕਰਨ ਕਰਾਉਣ ਵਾਲੇ ਵੀ ਇਨਸਾਨ ਹੀ ਹੁੰਦੇ ਅਤੇ ਮੂਹਰਿਓਂ ਦੱਸਣ ਵਾਲੇ ਮਾੜੇ ਕਰਮ ਵੀ ਉਹ ਵੀ ਇੱਕ ਇਨਸਾਨ ਆ, ਅਤੇ ਪਰਮਾਤਮਾ ਤੋਂ ਵੱਡਾ ਕੋਈ ਵੀ ਨਹੀਂ। ਸੋ ਪਰਮਾਤਮਾ ਤੋਂ ਉੱਪਰ ਕੋਈ ਨਹੀਂ, ਕੀਤਾ ਕਰਾਇਆ ਥੋੜ੍ਹੀ ਦੇਰ ਲਈ ਚੱਲ ਸਕਦਾ ਜੇਕਰ ਤੁਹਾਡਾ ਵਿਸ਼ਵਾਸ ਪੱਕਾ ਹੈ ਆਪਣੇ ਮਾਲਕ 'ਤੇ। ਮੈਂ ਤਾਂ ਇਹ ਕਹਾਂਗੀ ਕਿ ਸੇਵਾ ਹੀ ਕਰਨੀ ਜਾਂ ਤਾਂ ਫਿਰ ਛੱਡ ਦਿਓ ਜੇਕਰ ਯਕੀਨ ਨਹੀਂ ਰੱਖਣਾ। ਜੇ ਯਕੀਨ ਰੱਖਦੇ ਹੋ ਤਾਂ ਫਿਰ ਫਿਕਰ ਕਰਨਾ ਛੱਡ ਦਿਓ। ਸੇਵਾ ਤਦ ਕਰੋ ਜੇਕਰ ਤੁਹਾਨੂੰ ਯਕੀਨ ਆ ਕਿ ਅਸੀਂ ਜਿਨ੍ਹਾਂ ਨੂੰ ਘਰ ਵਿੱਚ ਬਿਠਾਇਆ ਉਹ ਸਾਡੀ ਅਰਦਾਸ ਨੂੰ ਸੁਣ ਰਹੇ ਆ। ਸੋ ਜੇਕਰ ਜਦੋਂ ਤਾਂ ਤੁਸੀਂ ਇਹ ਗੱਲ ਨੂੰ ਮਨ 'ਚ ਬਿਠਾ ਲਓਗੇ ਕਿ ਉਹ ਸਾਡੀਆਂ ਅਰਦਾਸਾਂ ਨੂੰ ਸੁਣਦੇ, ਸਾਡੀਆਂ ਗੱਲਾਂ ਨੂੰ ਸੁਣਦੇ ਆ, ਤਾਂ ਉਹ ਤੁਹਾਡੀਆਂ ਗੱਲਾਂ ਨੂੰ ਜ਼ਰੂਰ ਸੁਣਨਗੇ, ਤੁਹਾਨੂੰ ਗੱਲਾਂ ਦੇ ਜਵਾਬ ਵੀ ਦੇਣਗੇ। ਵਿਸ਼ਵਾਸ ਇੰਨਾ ਕੁ ਮਜ਼ਬੂਤ ਕਰ ਲਓ, ਉਹਨਾਂ ਅੱਗੇ ਬੈਠ ਕੇ ਅਰਦਾਸ ਬੇਨਤੀ ਕਰੋ, ਉੱਥੇ ਕੋਈ ਸੁੱਖਣਾ ਸੁੱਖ ਲਓ, ਜਿੱਥੇ ਵੀ ਤੁਸੀਂ ਜਾਂਦੇ ਹੋ, ਜੇ ਘਰ ਵਿੱਚ ਸੇਵਾ ਕਰਦੇ ਹੋ ਤਾਂ ਘਰ ਵਿੱਚ ਬੈਠ ਕੇ ਜੇਕਰ ਉਹਨੂੰ ਪਾਉਣਾ ਆ ਤਾਂ ਘਰ ਬੈਠਾ ਹੀ ਇਨਸਾਨ ਉਹ ਮਾਲਕ ਨੂੰ ਪਾ ਸਕਦਾ। ਫਿਰ ਬਹੁਤੇ ਫਿਰਨ ਦੀ ਜ਼ਰੂਰਤ ਨਹੀਂ ਪੈਂਦੀ, ਬਹੁਤੀਆਂ ਯਾਤਰਾ ਕਰਨ ਦੀ ਫਿਰ ਜ਼ਰੂਰਤ ਨਹੀਂ ਪੈਂਦੀ, ਜਦੋਂ ਮਨ ਸਾਫ਼ ਹੋਵੇ, ਟਿਕਿਆ ਹੋਵੇ ਮਨ। ਸੋ ਇੱਕ ਥਾਂ 'ਤੇ ਯਕੀਨ ਕੋਈ ਨਹੀਂ ਬਣਾਉਂਦਾ। ਜੇਕਰ ਮਾੜੀ ਜਿਹੀ ਪਰੇਸ਼ਾਨੀ ਆਉਂਦੀ, ਕੋਈ ਦੁੱਖ ਆ ਜਾਂਦਾ ਸਰੀਰ ਨੂੰ, ਤਦ ਵੀ ਪੁੱਛਣ ਤੁਰ ਪੈਂਦੇ ਨੇ। ਜੇਕਰ ਕੋਈ ਕਿਸੇ ਤਰ੍ਹਾਂ ਦਾ ਕਿਸੇ ਨੇ ਕੋਈ ਟੂਣਾ ਟਾਮਣ ਕਰ ਦਿੱਤਾ, ਹਾਂ ਸਾਡੇ ਦਰਾਂ ਮੂਹਰੇ ਆਹ ਕਰ ਦਿੱਤਾ, ਸਾਡੇ ਗੇਟਾਂ 'ਚ ਆਹ ਕੁਛ ਕਰਤਾ, ਜਦੋਂ ਆਹ ਗੱਲ ਮਾੜੀ ਜਿਹੀ ਚੀਜ਼ ਦੇਖਦੇ ਹੋ ਨਾਲ ਹੀ ਵਹਿਮ 'ਚ ਪੈ ਜਾਂਦੇ ਹੋ, ਸੋਚ ਸੋਚ ਕੇ ਦੁੱਖ ਛੋਟਾ ਹੁੰਦਾ ਉਹਨੂੰ ਵੱਡਾ ਕਰ ਲੈਂਦੇ ਆ। ਸੋ ਉਹ ਚੀਜ਼ ਉਦੋਂ ਹੈਵੀ ਹੋਵੇਗੀ ਜਦੋਂ ਅਸੀਂ ਉਹਦੇ ਤੋਂ ਡਰਾਂਗੇ। ਜਦੋਂ ਡਰਾਂਗੇ ਨਹੀਂ, ਡਟ ਕੇ ਮੁਕਾਬਲਾ ਕਰਾਂਗੇ ਤਾਂ ਉਹ ਚੀਜ਼ ਆਪਣੇ ਆਪ ਸਾਥ ਛੱਡ ਦੇਵੇਗੀ। ਸੋ ਡਰ ਵੀ ਉਦੋਂ ਲੱਗਦਾ ਹੈ ਜਿਵੇਂ ਕਹਿਣਾ ਕਿ ਡਰਾਵਣੇ ਸੁਪਨੇ ਆਉਂਦੇ ਆ, ਪਤਾ ਨਹੀਂ ਕਿਉਂ ਡਰ ਲੱਗਦਾ। ਜੇ ਡਰੀ ਜਾਵਾਂਗੇ ਤਾਂ ਉਹ ਚੀਜ਼ ਨੇ ਹੈਵੀ ਹੋਣਾ ਸ਼ੁਰੂ ਹੋ ਜਾਣਾ, ਜੇਕਰ ਨਿਡਰ ਰਹਾਂਗੇ ਤਾਂ ਉਹ ਚੀਜ਼ ਨੇ ਪਰੇ ਰਹਿਣਾ। ਜਦੋਂ ਅਸੀਂ ਆਪਣੇ ਮਾਲਕ 'ਤੇ ਯਕੀਨ ਰੱਖਦੇ ਕਿ ਉਹ ਤੋਂ ਪਰੇ ਕੁਛ ਹੈ ਹੀ ਨਹੀਂ, ਤਾਂ ਫਿਰ ਉਹ ਚੀਜ਼ ਦਾ ਬਹੁਤੀ ਦੇਰ ਅੰਜਲ ਨਹੀਂ ਰਹਿੰਦਾ ਉੱਥੇ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਅਮਲ ਕਰ ਲਓ ਜੀ, ਇਹ ਗੱਲਾਂ ਸੱਚ ਆਪਾਂ ਤੁਹਾਨੂੰ ਦੱਸ ਰਹੇ ਹਾਂ। ਸੋ ਜੇ ਤਾਂ ਅਮਲ ਕਰ ਲੈਂਦੇ ਹੋ ਤਾਂ ਜ਼ਿੰਦਗੀ ਦਾ ਨਿਖਾਰ ਤੁਹਾਨੂੰ ਆਪਣੇ ਆਪ ਦਿਖੇਗਾ ਕਿ ਨਿਖਾਰ ਵਾਕਈ ਇਹ ਗੱਲਾਂ ਦਾ ਅਸਰ ਹੋ ਰਿਹਾ ਹੈ। ਅਤੇ ਜੇਕਰ ਵਿਸ਼ਵਾਸ ਨਹੀਂ ਕਰੋਗੇ, ਗੱਲ ਨੂੰ ਸੁਣ ਕੇ ਅਣਸੁਣਾ ਕਰ ਦੋਗੇ ਕਿ ਸਿਰਫ ਇਹ ਕਹਿਣ ਦੀਆਂ ਗੱਲਾਂ ਹੈ, ਇਸ ਤਰ੍ਹਾਂ ਨਹੀਂ ਹੁੰਦਾ। ਜ਼ਿੰਦਗੀ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜਦੋਂ ਅਸੀਂ ਹਰ ਇੱਕ ਚੀਜ਼ ਨੂੰ, ਕੋਈ ਪਰੇਸ਼ਾਨੀ ਆ, ਕੋਈ ਗਲਤੀ
ਹੋ ਗਈ ਹੈ ਤੇ ਉਹਨੂੰ ਸਮਾਂ ਦਿਓ। ਜਦੋਂ ਤੁਸੀਂ ਥੋੜ੍ਹਾ ਸਮਾਂ, ਮੰਨ ਲਓ ਕਿ ਆਪਾਂ ਕੋਈ ਗੱਲ ਕਰਦੇ ਹਾਂ ਜਾਂ ਕਿਸੇ ਤਰ੍ਹਾਂ ਦੀ ਵੀ ਅਚਾਨਕ ਹੀ ਦਿਨ ਵਿੱਚ ਕੋਈ ਗਲਤੀ ਹੋ ਗਈ, ਕੋਈ ਗੱਲ ਐਸੀ ਸੀ ਜਿਹੜੀ ਕਹਿਣੀ ਨਹੀਂ ਚਾਹੀਦੀ ਸੀ, ਜਿਹਦੀ ਵਜ੍ਹਾ ਨਾਲ ਫਸਾਦ ਖੜ੍ਹਾ ਹੋਣ ਵਾਲਾ, ਅਤੇ ਉਹ ਤਦ ਤੱਕ ਇਨਸਾਨ ਆਪਣੇ ਆਪ ਨੂੰ ਬਚਾਉਣ ਲਈ ਕਈ ਬਹਾਨੇ ਬਣਾ ਦਿੰਦਾ, ਜਦ ਕਿ ਉੱਥੇ ਸੋਝੀ ਨਾਲ ਚੱਲਣ ਦੀ ਜ਼ਰੂਰਤ ਆ। ਥੋੜ੍ਹਾ ਟਾਈਮ ਦਿਓ ਗੱਲ ਨੂੰ, ਸਮਾਂ ਦਿਓ, ਹੌਲੀ ਹੌਲੀ ਸ਼ਾਮ ਤੱਕ, ਦੋ ਘੰਟਿਆਂ ਤੱਕ ਕੋਈ ਨਾ ਕੋਈ ਹੱਲ ਗੱਲ ਦਾ ਨਿਕਲ ਆਉਂਦਾ ਆ। ਸੋ ਇਹ ਹੈ ਸਬਰ। ਸਬਰ ਰੱਖ ਕੇ ਬੈਠੋਗੇ ਤਾਂ ਹਰ ਇੱਕ ਮੁਸ਼ਕਲ ਦਾ ਹੱਲ ਹੈ। ਜੇਕਰ ਸਬਰ ਨਹੀਂ ਹੈ ਤਾਂ ਫਿਰ ਬਣੇ ਬਣਾਏ ਖੇਲ ਵੀ ਅਸੀਂ ਆਪ ਹੀ ਵਿਗਾੜ ਲੈਂਦੇ ਹਾਂ। ਸੋ ਵਿਸ਼ਵਾਸ ਹੋਣਾ ਜ਼ਰੂਰੀ ਆ। ਜੇਕਰ ਜ਼ਿਕਰ ਕਰਦੇ ਹੋ ਤਾਂ ਫਿਕਰ ਕਰਨ ਦੀ ਜ਼ਰੂਰਤ ਨਹੀਂ ਜੀ। ਸੋ ਇੱਕ ਥਾਂ ਮਨ ਟਿਕਾ ਲਓ, ਟਿਕ ਕੇ ਬੈਠੇ ਰਹੋ, ਕਿਤੇ ਥਾਂ ਥਾਂ ਦਰ ਦਰ ਝੋਲੀ ਨਾ ਅੱਡੋ। ਇੱਕ ਥਾਂ ਤੋਂ ਹੀ ਖੈਰ ਪੈਣੀ ਜਦੋਂ ਵੀ ਪੈਣੀ। ਸੁਣਦਾ ਜ਼ਰੂਰ ਆ, ਕਹਿੰਦੇ ਕੌਣ ਬੈਠਾ ਦਰਬਾਰ 'ਤੇ ਆ ਕੇ, ਕਦੇ ਤੇ ਦਾਤਾ ਪੁੱਛਣਗੇ। ਉਹ ਕਦੇ ਨਾ ਕਦੇ ਤਾਂ ਫਿਰ ਜ਼ਰੂਰ ਪੁੱਛਦਾ ਹੀ ਆ, ਜਦ ਦੇਖਦਾ ਕਿ ਇੱਕ ਇਹਨੇ ਆਸ ਸਿਰਫ ਮੇਰੇ 'ਤੇ ਲਗਾਈ ਹੋਈ ਹੈ, ਅਤੇ ਉਹ ਅਰਦਾਸਾਂ ਨੂੰ ਸੁਣਦਾ ਵੀ ਆ, ਕਬੂਲ ਵੀ ਕਰਦਾ। ਸੋ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਵੀਡੀਓ ਚੱਲਦੇ ਚੱਲਦੇ। ਸੋ ਇਹ ਸਾਡੀ ਇੱਕ ਮਿਹਨਤ ਹੁੰਦੀ ਹੈ ਜੀ, ਤੁਹਾਡਾ ਇੱਕ ਲਾਈਕ ਦੇਖ ਕੇ ਸਾਨੂੰ ਵੀ ਹੌਸਲਾ ਮਿਲਦਾ ਹੈ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰੀਏ ਕਿ ਅੱਜ ਜਿਨ੍ਹਾਂ ਰੂਹਾਂ ਨੇ ਅਰਦਾਸਾਂ ਕੀਤੀਆਂ ਹੈ ਸੱਚੇ ਦਿਲੋਂ, ਸੋ ਉਹਨਾਂ ਦੀਆਂ ਅਰਦਾਸਾਂ ਕਬੂਲ ਹੋਈਆਂ ਹੈ। ਕਿਹੜੀਆਂ-ਕਿਹੜੀਆਂ ਰੂਹਾਂ ਦੀਆਂ ਕਬੂਲ ਹੋਈਆਂ ਆ, ਤੁਹਾਨੂੰ ਆਪਣੇ ਆਪ ਪਤਾ ਚੱਲ ਜਾਣਾ ਗੱਲ ਸੁਣ ਕੇ। ਸੋ ਅਰਦਾਸ ਜਿਨ੍ਹਾਂ ਰੂਹਾਂ ਦੀ ਕਬੂਲ ਹੁੰਦੀ ਹੈ, ਉਹਨਾਂ ਨੂੰ ਕੁਝ ਨਾ ਕੁਝ ਸੰਕੇਤ ਮਿਲਦਾ ਹੈ। ਸੰਕੇਤ ਇਹ ਨਹੀਂ ਕਵਾਂਗੇ ਕਿ ਆਪਾਂ ਜੋ ਕੱਲ੍ਹ ਦੱਸਿਆ ਹੈ ਕਿ ਇਸ ਤਰੀਕੇ ਨਾਲ ਸੇਵਾ ਕਰ ਲਓ ਤੇ ਆਹ ਸੰਕੇਤ ਮਿਲਣਗੇ, ਜਿਵੇਂ ਆਪਾਂ ਕੱਲ੍ਹ ਦੱਸਿਆ ਉਹ ਸੰਕੇਤ ਵੀ ਮਿਲਦੇ ਨੇ, ਉਹ ਵੱਖਰੇ ਨੇ। ਬਾਕੀ ਜੋ ਜਿਨ੍ਹਾਂ ਦੀ ਅਰਦਾਸ ਕਬੂਲ ਹੋ ਗਈ ਹੈ, ਉਹ ਸੰਕੇਤ ਕੁਛ ਅਲੱਗ ਹੀ ਹੁੰਦਾ ਹੈ। ਸੋ ਉਹ ਸੰਕੇਤ ਆਪ ਉਹ ਮਾਲਕ ਜਵਾਬ ਦਿੰਦਾ ਗੱਲ ਦਾ, ਉਹ ਆਵਾਜ਼ ਵੀ ਤੁਹਾਨੂੰ ਸੁਣਦੀ ਹੈ। ਕਿਵੇਂ ਸੁਣਦੀ ਹੈ ਜੀ, ਕਿਹਨਾਂ ਰੂਹਾਂ ਨੂੰ ਸੁਣੀ ਹੈ? ਸੋ ਜਿਹੜੀਆਂ ਰੂਹਾਂ ਨੇ ਅੱਜ ਸੱਚੇ ਦਿਲੋਂ ਅਰਦਾਸ ਬੇਨਤੀ ਮਨ ਟਿਕਾ ਕੇ ਕੀਤੀ ਹੈ, ਝੋਲੀ ਅੱਡੀ ਰੋ ਰੋ ਅਰਦਾਸਾਂ ਕੀਤੀਆਂ, ਬਹੁਤ ਜ਼ਿਆਦਾ ਪਰੇਸ਼ਾਨ ਨੇ, ਸੋ ਉਹਨਾਂ ਨੂੰ ਸੰਕੇਤ ਉਹਨਾਂ ਦੀ ਅਰਜ਼ੀ ਸੁਣ ਕੇ ਮਾਲਕ ਨੇ ਕਬੂਲ ਕੀਤੀ ਤੇ ਉਸੇ ਵਕਤ ਦੇ ਦਿੱਤਾ। ਕੀ ਸੰਕੇਤ ਸੀ ਕਿ ਅੰਦਰੋਂ ਇੱਕ ਤੁਹਾਨੂੰ ਆਵਾਜ਼ ਸੁਣੀ ਹੋਵੇਗੀ ਜਦੋਂ ਤੁਸੀਂ ਰੋ ਕੇ ਪਰੇਸ਼ਾਨ ਹੋ ਕੇ ਅਰਦਾਸ ਸੱਚੇ ਦਿਲੋਂ ਕੀਤੀ ਹੈ।
ਤੇ ਤੁਸੀਂ ਉਹ ਜੋ ਵੀ ਅਰਦਾਸ ਰੱਖੀ ਹੈ, ਜੇਕਰ ਉਹ ਤੁਹਾਡੇ ਮਨ ਵਿੱਚ ਵਸ ਕੇ ਤੁਹਾਨੂੰ ਇਹ ਕਹਿ ਗਏ ਨੇ ਕਿ ਅਰਦਾਸ ਕਬੂਲ ਹੋ ਗਈ, ਪਰੇਸ਼ਾਨ ਨਾ ਹੋ। ਸੋ ਉਹ ਆਵਾਜ਼ ਕਿਵੇਂ ਹੁੰਦੀ ਆ ਕਿ ਅੰਦਰੋਂ ਤੁਹਾਡੀ ਆਤਮਾ ਨੇ ਗਵਾਹੀ ਭਰਨੀ ਆ ਕਿ ਅਸੀਂ ਅਰਦਾਸ ਰੱਖੀ ਆ, ਹੋ ਜਾਣੀ ਕਬੂਲ, ਦਾਅਵਾ ਹੋ ਜਾਣਾ, ਕਬੂਲ ਹੋ ਜਾਣੀ ਜਾਂ ਬੜਕ ਪੈ ਜਾਣੀ। ਸੋ ਸਮਝ ਲਓ ਕਿ ਜਿਨ੍ਹਾਂ ਰੂਹਾਂ ਨਾਲ ਅੱਜ ਇਹ ਹੋਇਆ ਆ ਕਿ ਤੋੜ ਵਾਸੀ ਲੱਗ ਕੇ ਜਾਂ ਬੜਕ ਪਈ ਜਾਂ ਅੰਦਰੋਂ ਇੱਕ ਆਤਮਾ ਨੇ ਪਾਵਰ ਦੇ ਨਾਲ ਇਹ ਸ਼ਬਦ ਕਿਹਾ ਹੈ ਕਿ ਇਹ ਅਰਦਾਸ ਕਬੂਲ ਹੋ ਜਾਣੀ ਹੈ, ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਸੋ ਸਮਝ ਲਓ ਕਿ ਤੁਹਾਡਾ ਮੁਰਸ਼ਿਦ ਤੁਹਾਡੇ ਮਨ ਵਿੱਚ, ਕਿਉਂਕਿ ਜਿਹਨੂੰ ਵੀ ਅਸੀਂ ਸਿਮਰਾਂਗੇ ਉਹ ਸਾਡੇ ਅੰਦਰੋਂ ਹੀ ਜਾਗਣਾ ਆ ਤੇ ਅੰਦਰੋਂ ਹੀ ਉਹਨੇ ਆਵਾਜ਼ ਦੇਣੀ ਆ। ਹੁਣ ਆਪਾਂ ਕਿਤੇ ਵੀ ਪੁੱਛਣ ਜਾਂਦੇ ਹਾਂ, ਪੁੱਛਾਂ ਪਾਉਣ ਜਾਂਦੇ ਹਾਂ ਤੇ ਉਹਨਾਂ ਦੇ ਵੀ ਅੰਦਰੋਂ ਹੀ ਆਵਾਜ਼ ਉਹਨਾਂ ਦਾ ਮਾਲਕ ਦਿੰਦਾ, ਤਦ ਹੀ ਤਾਂ ਉਹ ਦੂਸਰੇ ਜਣੇ ਦੀ ਪੁੱਛ ਕੱਢਦੇ ਆ। ਸੋ ਇਸੇ ਤਰ੍ਹਾਂ ਜਦੋਂ ਸਾਡੀ ਲਗਨ ਉਹ ਮਾਲਕ ਨਾਲ ਲੱਗ ਜਾਂਦੀ ਹੈ ਤੇ ਉਹ ਮਾਲਕ ਸਾਨੂੰ ਅੰਦਰ ਬਹਿ ਕੇ ਹੀ ਆਪ ਹੀ ਗੱਲਾਂ ਦੇ ਜਵਾਬ ਦੇਣੇ ਸ਼ੁਰੂ ਕਰ ਦਿੰਦਾ ਹੈ। ਇੱਕ ਵਾਰ ਮਨ ਸ਼ਾਂਤ ਕਰਕੇ ਸਵਾਲ ਕਰਕੇ ਤਾਂ ਦੇਖੋ, ਤੁਹਾਨੂੰ ਅੰਦਰੋਂ ਹੀ ਸਵਾਲਾਂ ਦੇ ਜਵਾਬ ਮਿਲਣਗੇ। ਜਿਹੜੀ ਫਰਿਆਦ ਕਬੂਲ ਨਹੀਂ ਹੋਣੀ, ਉੱਥੇ ਤੁਹਾਡੀ ਆਤਮਾ ਗਵਾਹੀ ਨਹੀਂ ਭਰੇਗੀ। ਜਿਹੜੀ ਕਬੂਲ ਹੋ ਗਈ ਹੈ, ਉੱਥੇ ਆਤਮਾ ਨੇ ਗਵਾਹੀ ਭਰ ਦਿੱਤੀ ਆ ਕਿ ਫਿਕਰ ਨਹੀਂ ਕਰਨਾ, ਹੋ ਜਾਣੀ ਕਬੂਲ, ਅਰਦਾਸ ਕਰ ਦਿੱਤੀ ਆ। ਤਾਂ ਫਿਰ ਇਸ ਗੱਲ 'ਤੇ ਯਕੀਨ ਬਣਾ ਕੇ ਰੱਖਣਾ ਆ ਕਿ ਇਹ ਗੱਲ ਸਾਡੇ ਮਾਲਕ ਨੇ ਅੱਜ ਕਹੀ ਆ ਤੇ ਕਬੂਲ ਸੌ ਪਰਸੈਂਟ ਹੋਣੀ ਹੀ ਹੋਣੀ ਆ। ਜਦੋਂ ਡਾਵਾਂ ਡੋਲ ਹੁੰਦੇ ਆ, ਬਣੇ ਕੰਮ ਵੀ ਵਿਗੜ ਜਾਂਦੇ ਨੇ। ਡਾਵਾਂ ਡੋਲ ਨਹੀਂ ਹੋਣਾ, ਬਸ ਇੱਕ ਗੱਲ 'ਤੇ ਹੀ ਧਿਆਨ ਬਣਾ ਕੇ ਰੱਖਣਾ ਕਿ ਆਹ ਗੱਲ ਸਾਡੇ ਮਾਲਕ ਨੇ ਕਹਿ ਦਿੱਤੀ ਹੈ, ਇਹ ਗੱਲ ਹੁਣ ਸੱਚ ਹੋਣੀ ਹੋਣੀ ਆ।
ਤਾਂ ਫਿਰ ਉਹ ਅਰਦਾਸਾਂ ਕਬੂਲ ਜ਼ਰੂਰ ਹੁੰਦੀਆਂ ਹੈ ਜੀ, ਇਹ ਵਿਸ਼ਵਾਸ ਦੀ ਗੱਲ ਹੈ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਇੱਕ ਛੋਟਾ ਜਿਹਾ ਲਾਈਕ ਕਰਕੇ। ਤੇ ਵੀਡੀਓ ਦੀ ਸਮਾਪਤੀ ਆ ਹੁਣ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।